ਪਹਿਲੀ ਵਾਰ ਟਰੈਕਟਰ ਕਦੋਂ ਇੰਟਰੋਡਿਊਸ ਹੋਇਆ ਤੁਹਾਡੇ ਧਿਆਨ 'ਚ ਜਦੋਂ ਆਇਆ ਜੀ?
ਟਰੈਕਟਰ ਮੇਰੇ ਖਿਆਲ 'ਚ ਮੇਰੇ ਪਿੰਡ ਦੇ ਵਿੱਚ ਜਿਹੜਾ ਹੈ ਨਾ, ਪਹਿਲਾ ਟਰੈਕਟਰ ਆਇਆ ਸੀ ਐਸਕੋਰਟ ਸਤਾਈ, ਉਹ ਉੱਨੀ ਸੌ ਅਠਵੰਜਾ ਦੇ ਵਿੱਚ ਆਇਆ ਸੀ।
ਅਠਵੰਜਾ 'ਚ।
ਹਾਂਜੀ। ਅਤੇ ਪਹਿਲਾ ਰੇਡੀਓ ਮੇਰੇ ਪਿੰਡ ਦੇ ਵਿੱਚ ਇਹ ਕਿਤੇ ਉੱਨੀ ਸੌ ਚੁਰੰਜਾ ਦੇ ਵਿੱਚ ਆਇਆ ਸੀ।
ਤੇ ਉਹ ਟਰੈਕਟਰ ਫਿਰ ਇੰਪੋਰਟ ਹੁੰਦਾ ਸੀ ਉਦੋਂ ਕਿ ਇੰਡੀਆ 'ਚ ਬਣਨ ਲੱਗ ਗਏ ਸੀ ਜੀ?
ਨਹੀਂ, ਉਹ ਇੰਡੀਆ 'ਚ ਹੀ ਬਣਨ ਲੱਗ ਪਏ ਸੀ।
ਬਣਨ ਲੱਗ ਗਏ ਸੀ, ਮਤਲਬ ਐਚ ਐਮ ਟੀ ਤੋਂ ਵੀ ਪਹਿਲਾਂ ਬਾਅਦ ਆਇਆ, ਐਸਕੌਰਟ
ਹਾਂ, ਇੱਥੇ ਐਚ ਐਮ ਟੀ ਉਹ ਤੋਂ ਬਾਅਦ ਆਇਆ, ਫਿਰ ਬਾਅਦ ਆਇਆ
ਟਰੈਕਟਰ ਦੀ ਟਰੈਕਟਰ ਦੀ
ਬਣਦੇ ਰਹੇ।
ਐਚ ਐਮ ਟੀ ਵੀਹ ਗਿਆਰਾਂ ਐਚ ਐਮ ਟੀ ਨਾ ਉਹ ਪਸੰਦ ਹੁੰਦਾ ਸੀ ਕਿਸਾਨਾਂ ਦੀ, ਅਤੇ ਬਹੁਤੇ ਕਿਸਾਨ ਉਹਨੂੰ ਪਹਿਲ ਦਿੰਦੇ ਸੀ।
ਖਾਸੀਅਤ ਇੱਕ ਜੀ
ਉਹ ਚੈਕਸਲੋਵਾਕੀਆ ਤੋਂ ਆਉਂਦਾ ਸੀ।
ਟਰੈਕਟਰ ਦੀ ਖਾਸੀਅਤ ਤੋਂ ਗੱਲ ਯਾਦ ਆਈ ਹੈ ਜੀ ਮੈਨੂੰ।
ਹੂੰ
ਇਹਨਾਂ ਨੇ ਇਸ ਵਾਰੀ ਜਿਹੜੀ ਆਲੂਆਂ ਦੀ ਫਸਲ ਬੀਜੀ ਇੱਕ ਕਨਾਲ ਦੇ ਵਿੱਚ ਕਹੀ ਦੇ ਨਾਲ ਆਪ ਬੀਜੀ ਹੈ ਜੀ, ਆ ਜਿਹੜੇ ਆਲੂ ਸੀਗੇ।
ਹਾਂ, ਤੁਸੀਂ ਦੇਖਿਓ ਪਿੱਛੇ ਇਹ ਦੇਖਣ ਆਏ ਮੇਰੇ ਇੱਥੇ, ਮੈਂ ਕਿਹਾ ਰੋਟਾਵੇਟਰ ਫੇਰ ਜਾਓ ਯਾਰ, ਰਿਪ ਪੈਂਡਿਆਂ ਨਾਲ ਹੀ।
ਜੀ।
ਉਹਨੇ ਜਾ ਕੇ ਦੱਸਿਆ, ਉਹ ਜਾ ਕੇ ਦੇਖੋ ਆਲੂਆਂ ਦੀਆਂ ਵੱਟਾਂ ਕੋਈ ਰਿਜਰ ਪਲਾਂਟਰ ਦੀਆਂ ਨਹੀਂ ਇੱਦਾਂ ਦੀਆਂ ਬਣੀਆਂ ਆ, ਹੱਥੀਂ ਬਣਾਈਆਂ ਆ ਅਠਾਸੀ ਸਾਲ ਦੇ ਬੰਦੇ ਨੇ। ਉਹ ਉਹ ਸੱਚੇ ਨਾ ਮੰਨਣ।
ਆ ਮੈਂ ਉਹੀ ਜ਼ਿਕਰ ਕਰਨ ਲੱਗਾ ਸੀਗਾ ਉਹ। ਹਾਂਜੀ,
ਹੂੰ
ਫਿਰ ਉਹ ਉਹਨਾਂ ਦੇ ਪਿੰਡੋਂ ਇੱਕ ਬੰਦਾ ਆਇਆ, ਉਹ ਫੋਟੋ ਖਿੱਚ ਕੇ ਲਗਿਆ, ਲਿਜਾ ਕੇ ਦਿਖਾਈਆਂ।
ਕਿੰਨਾ ਸਮਾਂ ਲੱਗਾ ਸੀਗਾ ਆਲੂ ਬੀਜਣ ਤੇ ਜੀ ਉਸ ਵਕਤ? ਕਹੀ ਦੇ ਨਾਲ ਆਲੂ ਬੀਜੇ, ਉਹ ਵੀ ਇੱਕ ਕਨਾਲ ਦੇ ਵਿੱਚ ਅਠਾਸੀ ਸਾਲ ਦੇ ਬੰਦੇ ਨੇ।
ਨਹੀਂ, ਕਨਾਲ ਨਹੀਂ ਹੈ, ਅੱਧਾ ਕਨਾਲ ਹੈ।
ਹਾਂਜੀ, ਅੱਛਾ, ਅੱਧਾ ਕਨਾਲ ਹੀ, ਹੂੰ, ਦਸ ਮਰਲੇ।
ਅੱਧਾ ਕਨਾਲ ਹੈ
ਇੱਕੋ ਜੋਤੇ ਚਲਾਤੇ ਅੱਧੇ ਦਿਨ 'ਚ।
ਹੂੰ।
ਇੱਕ ਬੰਦੇ ਨੂੰ ਮੈਂ ਮੂਹਰੇ ਲਾਤਾ ਚੁਣਨ ਵਾਸਤੇ, ਕੁੜੀਆਂ ਸੀ ਦੋ ਲਾਤੀਆਂ, ਅਤੇ ਉਹਨੇ ਆਲੂ ਚਿਣ ਦਿੱਤੇ ਤਾਂ ਮੈਂ ਵੱਟਾਂ ਬਣਾ ਦਿੱਤੀਆਂ। ਅਤੇ ਸੋ ਫਿਰ ਵੱਖ ਵੱਖ ਅਨੇਕਾਂ ਹੀ ਵਿਸ਼ਿਆਂ 'ਤੇ ਕੋਈ ਪੌਣੇ ਚਾਰ ਸੌ ਆਰਟੀਕਲ ਹੁਣ ਤੱਕ ਲਿਖੇ, ਨਾਮਵਰ ਅਖਬਾਰਾਂ ਰਸਾਲਿਆਂ ਦੇ ਵਿੱਚ ਛਪੇ ਉਹ, ਅਤੇ ਸੱਤ ਖੋਜ ਪੱਤਰ ਲਿਖੇ ਜਿਹੜੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੱਕ ਪੜ੍ਹੇ ਅਤੇ ਵਿਚਾਰੇ ਗਏ।
ਜੀ।
ਹਵਾਈ ਜਹਾਜ਼ਾਂ 'ਚ ਉੜਨ ਦੇ ਮੌਕੇ ਮਿਲੇ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਜਿਸ ਯੂਨੀਵਰਸਿਟੀ 'ਚ ਮੈਂ ਨਾ ਥੱਲੇ ਨਿਮਰਤਾ ਦੇ ਨਾਲ ਬੈਠਦਾ ਹੁੰਦਾ ਸੀ, ਮੈਂ ਇੱਥੋਂ ਕੁਛ ਸਿੱਖਣ ਆਇਆ, ਕੁਰਸੀ ਨਹੀਂ ਥੱਲੇ ਬਹਿ ਕੇ ਸਿੱਖਣਾ, ਉਸ ਯੂਨੀਵਰਸਿਟੀ ਦਾ ਥੋੜ੍ਹੇ ਸਮੇਂ ਵਾਸਤੇ ਮੈਨੂੰ ਐਡਵਾਈਜ਼ਰ ਲਾਇਆ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ।
ਹੂੰ
ਔਰ ਲੰਮਾ ਸਮਾਂ ਮੈਂ ਜਿਹੜੀ ਐਗਰੀਕਲਚਰ ਰਿਸਰਚ ਕੌਂਸਲ ਹੈ ਯੂਨੀਵਰਸਿਟੀ, ਉਹਦਾ ਮੈਂਬਰ ਮੈਂ ਰਿਹਾ। ਹੁਣ ਵੀ ਇੱਕ ਬਹੁਤ ਸਾਡੀ ਦੁਆਬੇ ਦੀ ਵਿਸ਼ਾਲ ਯੂਨੀਵਰਸਿਟੀ ਹੈ ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ। ਉਹਨਾਂ ਨੇ ਪਹਿਲਾਂ ਮੈਨੂੰ ਹੁਣ ਤਿੰਨ ਸਾਲ ਲਈ ਚੀਫ ਐਡਵਾਈਜ਼ਰ ਲਿਆ ਸੀ, ਵਿਜ਼ਿਟਿੰਗ ਪ੍ਰੋਫੈਸਰ ਲਿਆ ਸੀ। ਮੈਂ ਤਿੰਨ ਭਾਸ਼ਣ ਦੇਣੇ ਹੁੰਦੇ ਸੀ ਮਹੀਨੇ 'ਚ, ਪੰਜ ਹਜ਼ਾਰ ਰੁਪਈਆ ਦੇਣਾ ਉਹਨਾਂ ਨੇ, ਲਿਜਾਣਾ ਅਤੇ ਲਿਆਉਣਾ ਉਹਨਾਂ ਦਾ। ਹੁਣ ਮੇਰਾ ਕਾਰਜਕਾਲ ਹੋਰ ਨਹੀਂ ਵਧਾ ਦਿੱਤਾ ਦੋ ਸਾਲ ਲਈ। ਇਹ ਸਾਰੇ ਹੁਣ ਇਹ ਕਦੇ ਸੋਚ ਨਹੀਂ ਸੀ ਸਕਦੇ ਵੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਵਿੱਚ ਭਾਸ਼ਣ ਦੇਣ ਦੇ ਮੌਕੇ ਮਿਲਣੇ ਆ, ਕਦੇ ਸੁਪਨੇ 'ਚ ਨਹੀਂ ਸੀ ਦੇਖਿਆ ਇਹ। ਹੁਣ ਇਹ ਵੀ ਮੈਨੂੰ ਪੰਜ ਹਜ਼ਾਰ ਰੁਪਈਆ ਦਿੰਦੇ ਰਹੇ ਲੈਕਚਰ ਦਾ, ਉਹ ਵੀ ਮੈਨੂੰ ਪੰਜ ਹਜ਼ਾਰ ਦਿੰਦੇ। ਡੀ ਏ ਵੀ ਯੂਨੀਵਰਸਿਟੀ ਨੇ ਮੈਨੂੰ ਸਾਢੇ ਚਾਰ ਹਜ਼ਾਰ ਦਿੰਦੇ, ਸੋਲਨ ਯੂਨੀਵਰਸਿਟੀ ਗਿਆਰਾਂ ਹਜ਼ਾਰ ਦਿੰਦੇ।
ਇਹ
ਐਮ ਐਸ ਰੰਧਾਵਾ ਸਾਹਿਬ ਨਾਲ ਤੁਹਾਡੀਆਂ ਕੀ ਯਾਦਾਂ ਜੀ, ਮੈਂ ਉਹ ਜਾਣਨੀਆਂ ਚਾਹੁੰਦਾ।
ਹਾਂ।
ਐਮ ਐਸ ਰੰਧਾਵਾ ਬੜੇ ਗ੍ਰੇਟ ਇਨਸਾਨ ਸੀ ਜੀ, ਉਹ ਯੁੱਗ ਪੁਰਸ਼ ਇਨਸਾਨ ਮੈਂ ਉਹਨਾਂ ਨੂੰ ਕਹਿੰਦਾ। ਮੇਰੀ ਮਿਸਜ ਦੇ ਨਾਨਕਿਆਂ ਦੇ ਨੇੜੇ ਉਹਨਾਂ ਦਾ ਪਿੰਡ ਹੈ, ਉਹਨਾਂ ਦੀ ਆਪਸ ਦੇ ਵਿੱਚ ਮਿਲਣ ਵਰਤਣ ਕਾਫੀ ਰਹੀ ਉਹਨਾਂ ਦੇ। ਮੇਰੀ ਮਿਸਜ ਦਾ ਮਾਮਾ ਸੀ ਲਸ਼ਕਰ ਸਿੰਘ ਅਤੇ ਰੰਧਾਵਾ, ਇਹਨਾਂ ਦੀ ਆਪਸ ਦੇ ਵਿੱਚ ਨਾ ਸਾਂਝ ਸੀ ਵੱਡੀ। ਅਤੇ ਇਹ ਜਦੋਂ ਵਾਈਸ ਚਾਂਸਲਰ ਆਏ ਇੱਥੇ, ਮੈਂ ਇਹਨਾਂ ਦੀਆਂ ਕਿਤਾਬਾਂ ਦਾ ਪਾਠਕ ਤਾਂ ਪਹਿਲਾਂ ਤੋਂ ਹੀ ਸੀਗਾ, ਅਤੇ ਉੱਥੇ ਮਿਲਣ ਗਏ ਅਸੀਂ, ਮੈਂ ਤਾਂ ਮਿਸਿਜ, ਤਾਂ ਬੜਾ ਖੁਸ਼ ਹੋਇਆ ਅਤੇ ਗੱਲਾਂ ਬਾਤਾਂ ਕੀਤੀਆਂ, ਯਾਦਾਂ ਸਾਂਝੀਆਂ ਕੀਤੀਆਂ ਅਤੇ ਫਿਰ ਸ਼ਗਨ ਦਿੱਤਾ ਮਿਸਿਜ ਨੂੰ। ਤਾਂ ਫਿਰ ਕਹਿੰਦਾ ਠਹਿਰੋ, ਫੋਨ ਕੀਤਾ। ਅਠਵਾਲ ਹੁੰਦੇ ਸੀ ਉਦੋਂ, ਜਿਨ੍ਹਾਂ ਨੇ ਕਲਿਆਣ ਕਣਕ ਵਿਕਸਿਤ ਕੀਤੀ ਸੀ, ਉਹਨਾਂ ਦਾ ਪਿੰਡ ਸੀਗਾ ਕਲਿਆਣਪੁਰ, ਦਿਲਬਾਗ ਸਿੰਘ ਅਠਵਾਲ ਸੀ। ਅਤੇ ਉਹਨੂੰ ਬੁਲਾ ਲਿਆ, ਕਹਿੰਦੇ ਅਠਵਾਲ ਸਾਹਿਬ ਆਓ ਜਰਾ, ਇਹਨਾਂ ਨੂੰ ਕਣਕ ਦਾ ਕਿੱਲੋ ਕਿੱਲੋ ਬੀਜ ਦਿਓ। ਦਿੱਤਾ, ਅਸੀਂ ਉਹ ਰੰਬਿਆਂ ਦੇ ਨਾਲ ਲਾਇਆ। ਉਹਨੇ ਇੰਨਾ ਚਰਚਾ ਸਾਰੇ ਇਲਾਕੇ ਦੇ ਵਿੱਚ ਹੋਇਆ ਬੇਮਿਸਾਲ। ਫਿਰ ਮੇਰੀ ਕਿਤਾਬ ਸੀ ਉੱਨੀ ਸੌ ਉਣਹੱਤਰ ਦੇ ਵਿੱਚ, ਗੁਰੂ ਨਾਨਕ ਦੇਵ ਦੇ ਨਾਲ ਸੰਬੰਧਿਤ ਸੀ, ਵੱਖ-ਵੱਖ ਗੁਰਮਤਿ ਦਰਸ਼ਨ ਦੇ ਜਿਹੜੇ ਵਿਦਵਾਨ ਨੇ ਉਹਨਾਂ ਦੇ ਆਰਟੀਕਲ ਸ਼ਾਮਿਲ ਕੀਤੇ ਸੀ। ਫਿਰ ਮੈਂ ਗਿਆ, ਮੇਰੀ ਕਿਤਾਬ ਦਾ ਮੁੱਖਬੰਦ ਲਿਖਿਆ। ਫਿਰ ਮੈਂ ਕਿਹਾ ਰੰਧਾਵਾ ਸਾਹਿਬ ਭਈ ਸਾਡੇ ਲੇਖਕ ਸਭਾ ਸਾਡੀ ਬੜੀ ਪੁਰਾਣੀ, ਅਤੇ ਉੱਥੇ ਕੁਛ ਮੁੰਡਿਆਂ ਨੇ ਕੁਛ ਕਲਾਕਿਰਤਾਂ ਬਣਾਈਆਂ ਨੇ, ਉਹਨਾਂ ਦੀ ਅਸੀਂ ਨੁਮਾਇਸ਼ ਲਾਉਣੀ ਚਾਹੁੰਦੇ ਹਾਂ। ਬੁੱਤ ਘਾੜੇ ਵੀ ਆ, ਚਿੱਤਰ ਵੀ ਬਣਾਏ। ਕਹਿੰਦਾ ਕੋਈ ਗੱਲ ਨਹੀਂ। ਇੱਥੇ ਉਹ ਸੱਦਿਆ ਆਪਣੇ ਪੀਏ ਨੂੰ, ਕਹਿੰਦਾ ਵੀ ਟੀਚਰ ਹੋਮ 'ਚ ਰਖਾ ਦੇਣੇ ਜਦੋਂ ਵੀ ਇਹ ਲਿਆਉਣ, ਜਦੋਂ ਫਿਰ ਸਾਡੇ ਕੋਈ ਮੇਲਾ ਇਕੱਠ ਹੋਇਆ ਤਾਂ ਉਦੋਂ ਨੁਮਾਇਸ਼ ਲਾਵਾਂਗੇ। ਫਿਰ ਮਨ ਦੇ ਵਿੱਚ ਹੀ ਆ ਗਿਆ, ਉਹ ਕਹਿੰਦਾ ਵੀ ਠਹਿਰੋ, ਕਿਉਂ ਨਾ ਇੱਕ ਅਜਾਇਬ ਘਰ ਹੀ ਇਹ ਪੇਂਡੂ ਕਲਾਕਿਰਤਾਂ ਦਾ ਬਣਾ ਦਈਏ।
ਹੂੰ
ਡਾਕਟਰ ਕੇ ਕਿਰਪਾਲ ਸਿੰਘ ਹੁੰਦੇ ਸੀ ਉਦੋਂ ਡਾਇਰੈਕਟਰ ਐਕਸਟੈਂਸ਼ਨ ਦੇ, ਉਹਨਾਂ ਨੂੰ ਬੁਲਾਇਆ।
ਜੀ।
ਕਹਿੰਦੇ ਡਾਕਟਰ ਸਾਹਿਬ ਵੀ ਆਹ ਅਜਾਇਬ ਘਰ ਬਣਾਉਣ ਦਾ ਆਪਾਂ ਸੋਚ। ਕਹਿੰਦਾ ਜੀ ਕੋਈ ਦਿੱਕਤ ਨਹੀਂ ਹੈ। ਉਹਦੇ ਹੀ ਆਰਕੀਟੈਕਟ ਸੱਦ ਲਿਆ। ਉਦੋਂ ਪਚਾਨਵੇਂ ਹਜ਼ਾਰ ਦਾ ਐਸਟੀਮੇਟ ਬਣਾਇਆ ਉਹਨੇ। ਲੈ ਜੀ, ਮਗਰੇ ਮੇਰੇ ਜਲਦੀ ਉਸਾਰੀ ਸ਼ੁਰੂ ਹੋ ਗਈ। ਹੁਣ ਉਹ ਖਿੱਚ ਦਾ ਕੇਂਦਰ ਹੈ ਇਸ ਵੇਲੇ ਅਜਾਇਬ ਘਰ।
ਯੂਨੀਵਰਸਿਟੀ ਦੇ ਵਿੱਚ, ਪੇਂਡੂ ਸੱਭਿਆਚਾਰ ਦਾ ਅਜਾਇਬ ਘਰ।
ਯੂਨੀਵਰਸਿਟੀ ਵਾਲੇ ਜੀ।
ਫਿਰ ਮੈਨੂੰ ਕਈ ਵਾਰੀ ਮੇਰੇ ਰੁਝੇਵੇਂ ਵੱਧ ਗਏ। ਫਿਰ ਮੈਨੂੰ ਦੋ ਤਿੰਨ ਵਾਰੀ ਮਿਲੇ, ਕਹਿੰਦੇ ਤੁਸੀਂ ਬਈ ਲਿਆਉਣੇ ਸੀ ਕੋਈ ਚੀਜ਼ਾਂ ਵੀ ਸਾਨੂੰ ਦੇਣੀਆਂ ਸੀ, ਇੱਟਾਂ ਸਾਨੂੰ ਜਗਰਾਉਂ ਤੋਂ ਛੋਟੀਆਂ ਲਿਆਉਣੀਆਂ ਪਈਆਂ, ਫਿਰ ਬਈ ਤੁਸੀਂ ਮੁੜ ਕੇ ਸਾਨੂੰ ਸਾਥ ਨਹੀਂ ਦਿੱਤਾ। ਮੈਂ ਕਿਹਾ ਲਓ ਸਾਹਿਬ ਮਾਫ ਕਰਨਾ ਤੇ ਮੈਂ ਫਸ ਗਿਆ। ਕਹਿੰਦਾ ਕੋਈ ਗੱਲ ਨਹੀਂ, ਹੁਣ ਮੁਕੰਮਲ ਹੋ ਗਿਆ। ਮੇਰੇ ਮੈਂ ਕਿਹਾ ਮੋਹਰੀ ਬਿਲਡਿੰਗ ਸੀ ਛੋਟੀਆਂ ਇੱਟਾਂ ਦੀ, ਤਾਲਮੇਲ ਨਾ ਹੋ ਸਕਿਆ ਬਾਅਦ ਦੇ ਵਿੱਚ। ਫਿਰ ਮੈਂ ਕੰਗਣੀ ਵਾਲੇ ਗਲਾਸ ਹੋਰ ਕਈ ਚੀਜ਼ਾਂ ਉੱਥੇ ਭੇਜੀਆਂ ਮਿਊਜ਼ੀਅਮ ਦੇ ਵਿੱਚ।
ਤੋ ਮੈਂ ਚਾਹੁੰਦਾ ਕਿ ਜਿਹੜੀ ਉਹ ਖੇਤੀ ਦਾ ਜ਼ਿਕਰ ਅਸੀਂ ਕਰ ਰਹੇ ਸੀ, ਗੁਰਲਾਲ ਬਹੁਤ ਇੰਟਰਸਟਿਡ ਸੀ ਕਿ ਉਦੋਂ ਝਾੜ ਕਿੰਨਾ ਕੁ ਹੋ ਜਾਂਦਾ ਸੀ ਜੀ?
ਹਾਂਜੀ,
ਹਾਂਜੀ।
ਝਾੜ ਹੁੰਦਾ ਸੀ ਚਾਰ ਕੁਆਂਟਲ ਕਣਕ ਦਾ ਔਸਤਨ, ਚਾਰ ਤੋਂ ਪੰਜ ਕੁਆਂਟਲ ਦੇ ਵਿਚਾਲੇ ਕਣਕ ਦਾ ਝਾੜ ਹੁੰਦਾ ਸੀ।
ਅੱਛਾ ਜੀ।
ਜਦੋਂ ਫਿਰ ਇਹ ਨਵੀਆਂ ਕਿਸਮਾਂ ਆਈਆਂ ਤੇ ਨਵੀਂ ਤਕਨੀਕ ਨਾਲ ਇਹਨਾਂ ਨੂੰ ਕਾਸ਼ਤ ਕਰਨ ਦਾ ਗਿਆਨ ਕਿਸਾਨਾਂ ਤੱਕ ਪਹੁੰਚਿਆ, ਤਾਂ ਫਿਰ ਇਹ ਪਹੁੰਚ ਗਈਆਂ ਵੀਹ ਕੁਆਂਟਲ ਤੱਕ
ਜੀ।
ਏਕੜ ਦੇ ਵਿੱਚੋਂ।
ਹੂੰ।
ਇਹ ਕ੍ਰਿਸ਼ਮੇ ਵਾਲਾ ਕੰਮ ਹੋਇਆ ਇਹ। ਤੋ ਫਿਰ ਮੇਰਾ ਇਹੀ ਰਿਹਾ ਭਈ ਕੰਮ ਨਹੀਂ ਕਿਸੇ ਨੂੰ ਜਦੋਂ ਕਿਤੇ ਲੋੜ ਪੈਂਦੀ ਆ ਤਾਂ ਲਿਆਉਣੇ, ਨਹੀਂ ਤਾਂ ਹੱਥੀਂ ਕੰਮ ਕਰਨਾ ਸਾਰਾ ਹੀ।
ਜੀ।
ਗੁਰਲਾਲ ਕਹਿੰਦਾ ਸੀ ਬੱਤਰ ਕਿਵੇਂ ਪਤਾ ਲੱਗਦਾ ਸੀ?
ਹਾਂ, ਬਜ਼ੁਰਗੋ, ਇੱਕ ਜਿਹੜਾ ਆਪਣੇ ਪੁਰਾਣੇ ਸਮੇਂ 'ਚ ਆਪਾਂ ਬੱਤਰ ਚੈੱਕ ਕਰਦੇ ਸੀ, ਉਹ ਕਿਵੇਂ ਕਰਦੇ ਸੀ?
ਹਾਂ
ਆ ਜਿਹੜਾ ਅੱਡੀ ਦੇ ਨਾਲ ਜਦੋਂ ਬੱਚੇ ਨੂੰ ਦੱਸਣਾ ਜਾਂ ਖੇਤ ਲਿਜਾਣਾ, ਉਹ ਕਿਵੇਂ ਦਾ ਸੀਗਾ ਜੀ?
ਇਹ ਇਹ ਅਸੀਂ ਟੱਕ ਲਾ ਕੇ ਦੇਖਦੇ ਹੁੰਦੇ ਸੀ ਵੀ ਬੱਤ ਜਿਹੜੀ ਆ ਗਿੱਲ ਥੱਲੇ ਤਹਿ 'ਚ ਕਿੰਨੀ ਕੁ ਦੂਰ ਹੈ।
ਹਾਂਜੀ। ਹੂੰ। ਹੂੰ।
ਜੇ ਜ਼ਿਆਦਾ ਦੂਰ ਹੈ ਤੇ ਉੱਪਰਲੀ ਤਹਿ ਸਖਤ ਹੋ ਗਈ ਹੈ ਤਾਂ ਫਿਰ ਹੁੰਦਾ ਸੀ ਵੀ ਇਹਨੂੰ ਹੁਣ ਰੌਣੀ ਕਰੋ ਦੁਬਾਰਾ। ਉਦੋਂ ਖੁਸ਼ਕ ਫਸਲਾਂ ਜ਼ਿਆਦਾ ਹੁੰਦੀਆਂ ਸੀ, ਸਰ੍ਹੋਂ ਵੀ ਖੁਸ਼ਕ ਹੋ ਜਾਂਦੀ, ਦਾਲਾਂ ਵੀ ਖੁਸ਼ਕ ਹੋ ਜਾਂਦੀਆਂ ਸੀ।
ਜੀ।
ਤਾਂ ਹਲ ਦੇ ਨਾਲ ਵੀ ਨੇ ਛੱਟਣ ਅਸੀਂ ਦਿੰਦੇ ਹੁੰਦੇ। ਹਲ ਦੇ ਨਾਲ ਉਦੋਂ ਸਾਨੂੰ ਇਹ ਹੁੰਦਾ ਸੀ ਬਹੁਤ ਫਾਇਦਾ ਵੀ ਉੱਪਰਲੀ ਤਹਿ ਸੁੱਕ ਜਾਂਦੀ ਸੀ, ਦਾਣੇ ਹੇਠ ਡਿੱਗਣੇ ਜਾ ਕੇ।
ਜੀ।
ਹੁਣ ਖਰਪਤਵਾਰ ਜਿਹੜੇ ਨਦੀਨ ਹੈ, ਇਹ ਉੱਪਰਲੀ ਇੱਕ ਸੈਂਟੀਮੀਟਰ ਮਿੱਟੀ ਦੇ ਵਿੱਚੋਂ ਜੰਮਣੇ ਆ।
ਜੀ।
ਹੂੰ।
ਹੂੰ।
ਜਦ ਉੱਪਰਲੀ ਤਹਿ ਖੁਸ਼ਕ ਹੋ ਗਈ ਤਾਂ ਨਦੀਨ ਨੇ ਜੰਮਣਾ ਨਹੀਂ ਹੈ। ਅੱਛਾ, ਜੇ ਉੱਪਰਲੀ ਤਹਿ ਗਿੱਲੀ ਆ ਜਾਂ ਆਪਾਂ ਗਿੱਲੀ ਜ਼ਮੀਨ ਨੂੰ ਵਾਹ ਕੇ ਉਲਾ ਦਿੰਨੇ, ਗੁਡਾਈ ਕਰਕੇ ਉਲਾ ਦਿੰਨੇ ਆ, ਤਾਂ ਫਿਰ ਜਿਹੜੇ ਇੱਕ ਸੈਂਟੀਮੀਟਰ ਹੇਠਾਂ ਨਦੀਨ ਪਏ, ਬੀਜ ਪਏ ਆ, ਫਿਰ ਉਹ ਜਰਮੀਨੇਟ ਹੋ ਜਾਂਦੇ ਆ।
ਹੂੰ।
ਉਹ ਉੱਪਰਲੀ ਤਹਿ ਨੂੰ ਸੁਕਾ ਕੇ ਫਿਰ ਇਹ ਜਿਹੜੇ ਨਦੀਨ ਆ ਉਦੋਂ ਹੀ ਜਰਮੀਨੇਟ ਹੋਣੇ ਆ ਜਦੋਂ ਅਸੀਂ ਪਹਿਲਾਂ ਪਾਣੀ ਦੇਣਾ। ਹੁਣ ਤਾਂ ਨਦੀਨ ਨਾਸ਼ਕ ਆ ਗਏ ਹੈ।
ਹੂੰ। ਇਹਦਾ ਨੁਕਸਾਨ ਹੋਇਆ ਜੀ ਕਿ ਫਾਇਦਾ ਹੋਇਆ?
ਨਹੀਂ, ਫਾਇਦਾ ਇਹਦਾ ਕਿਸਾਨਾਂ ਨੂੰ ਸਮੇਂ ਦਾ ਹੋਇਆ ਫਾਇਦਾ, ਵੀ ਸਮਾਂ ਬਚ ਜਾਂਦਾ, ਖੇਚਲ ਤੋਂ ਫਾਇਦਾ ਹੋਇਆ ਹੈ।
ਹੂੰ।
ਲੇਕਿਨ ਇਹਦੀ ਜ਼ਿਆਦਾ ਵਰਤੋਂ ਦੇ ਨਾਲ ਜਿਹੜਾ ਪੋਲੂਸ਼ਨ ਹੋਇਆ, ਇਹਨੂੰ ਵੱਧ ਪਾਉਣ ਦੇ ਨਾਲ ਜਿਹੜਾ ਪੋਲੂਸ਼ਨ ਹੋਇਆ, ਉਹਦਾ ਨੁਕਸਾਨ ਹੋ ਰਿਹਾ।